ਇੱਕ ਪਵਿੱਤਰ ਕਥਾ, ਇੱਕ ਪਿੰਡ, ਇੱਕ ਆਤਮਿਕ ਮਾਹੌਲ, ਪਰ ਅਚਾਨਕ ਉਹੀ ਆਸਥਾ ਹਿੰਸਾ ਵਿੱਚ ਕਿਵੇਂ ਬਦਲ ਗਈ? ਇਹ ਰੋਚਕ, ਸੰਵੇਦਨਸ਼ੀਲ ਤੇ ਦਰਦਨਾਕ ਘਟਨਾ ਉੱਤਰ ਪ੍ਰਦੇਸ਼ ਦੇ ਪਿੰਡ ਦਾਦਰਪੁਰ ਦੀ ਹੈ। ਇੱਕੀ ਜੂਨ ਤੋਂ ਸਤਾਈ ਜੂਨ ਦੋ ਹਜ਼ਾਰ ਪੱਚੀ ਤੱਕ ਇੱਥੇ ਭਗਵਤ ਕਥਾ ਦਾ ਆਯੋਜਨ ਕੀਤਾ ਗਿਆ ਸੀ। ਮੁੱਖ ਕਥਾਵਾਚਕ ਮੁਕਟਮਣੀ ਸ਼ਾਸਤਰੀ ਜੀ ਸਹਾਇਕਾਂ ਨਾਲ ਪਹੁੰਚਦੇ ਹਨ। ਕਥਾ ਚੰਗੀ ਚੱਲ ਰਹੀ ਸੀ, ਪਰ ਅਚਾਨਕ ਇੱਕ ਗੱਲ ਨੇ ਹਾਲਾਤਾਂ ਨੂੰ ਗੰਭੀਰ ਰੂਪ ਦੇ ਦਿੱਤਾ। ਕਥਾ ਦੌਰਾਨ ਕੁਝ ਲੋਕਾਂ ਨੇ ਕਥਾਵਾਚਕ ਦੀ ਜਾਤੀ ਤੇ ਸਵਾਲ ਪੁੱਛਿਆ। ਜਦੋਂ ਉਹਨਾਂ ਕੋਲ ਪਛਾਣ ਪੱਤਰ ਨਹੀਂ ਸੀ ਤਾਂ ਸ਼ੱਕ ਹੋਇਆ ਕਿ ਉਹ ਬ੍ਰਾਹਮਣ ਨਹੀਂ ਸਨ। ਇਹ ਸ਼ੱਕ ਇੱਕ ਹਿੰਸਾਤਮਕ ਢੰਗ ਵਿੱਚ ਵੱਧ ਗਿਆ। ਜ ਕੁਝ ਨੌਜਵਾਨਾਂ ਨੇ ਉਹਨਾਂ ਦੀ ਚੋਟੀ ਕੱਟੀ, ਸਿਰ ਮੁੰਡਵਾਇਆ, ਮਾਫ਼ੀ ਮੰਗਵਾਈ ਗਈ ਤੇ ਨੱਕ ਵੀ ਰਗੜਵਾਇਆ ਗਿਆ। ਇੱਥੋਂ ਤੱਕ ਕਿ ਕੁਝ ਨੌਜਵਾਨ ਇਸ ਸਾਰੀ ਘਟਨਾ ਦੀ ਵੀਡੀਓ ਬਣਾ ਰਹੇ ਸਨ। ਬਹੁਤ ਸਾਰੇ ਲੋਕ ਹੱਸ ਰਹੇ ਸਨ, ਕੁਝ ਤਾੜੀਆਂ ਵਜਾ ਰਹੇ ਸਨ ਤੇ ਕੁਝ ਉੱਚੀ ਉੱਚੀ ਰੌਲਾ ਵੀ ਪਾ ਰਹੇ ਸਨ। ਇਹਨਾਂ ਵਿੱਚੋਂ ਬਹੁਤ ਘੱਟ ਲੋਕ ਸਨ ਜਿਹੜੇ ਇਸ ਘਟਨਾ ਨੂੰ ਰੋਕਣ ਲਈ ਕੋਸ਼ਿਸ਼ ਕਰ ਰਹੇ ਸਨ। ਹੌਲੀ-ਹੌਲੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਅਤੇ ਰਾਜਨੀਤਿਕ ਮਾਮਲਾ ਵੀ ਉੱਭਰ ਆਇਆ। ਪੁਲਿਸ ਨੇ ਕਾਰਵਾਈ ਕਰਦਿਆਂ ਕੁਝ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ, ਐਫ ਆਈ ਆਰ ਵੀ ਦਰਜ ਕੀਤੀ ਗਈ, ਉੱਚ ਪੱਧਰੀ ਜਾਂਚ ਸ਼ੁਰੂ ਹੋ ਗਈ। ਇਸ ਘਟਨਾ ਨੇ ਇੱਕ ਵੱਡਾ ਸਵਾਲ ਖੜ੍ਹਾ ਕੀਤਾ ਕਿ ਦੋ ਹਜ਼ਾਰ ਪੱਚੀ ਵਿੱਚ ਅਸੀਂ ਅਜੇ ਵੀ ਜਾਤੀ ਦੇ ਆਧਾਰ ਤੇ ਹਿੰਸਾ ਦੇ ਸ਼ਿਕਾਰ ਕਿਵੇਂ ਬਣ ਰਹੇ ਹਾਂ। ਅਸਲ ਵਿੱਚ ਮਾਮਲਾ ਨਾ ਕਿਸੇ ਧਰਮ ਦਾ ਸੀ, ਨਾ ਜਾਤੀ ਦਾ। ਮਾਮਲਾ ਸੀ ਸੋਚ ਦਾ। ਮਾਮਲਾ ਸੀ ਇੱਕ ਪਿੰਡ ਦੀ ਗਲਤ ਸੂਚਨਾ ਤੇ ਤੁਰ ਜਾਣ ਦਾ। ਮਾਮਲਾ ਸੀ ਇੱਕ ਆਤਮਿਕ ਕਥਾ ਨੂੰ ਨਫ਼ਰਤ ਵਿੱਚ ਬਦਲ ਦਿੱਤਾ ਗਿਆ। ਸੱਚਾਈ ਇਹ ਹੈ ਕਿ ਜੋ ਵੀ ਹੋਇਆ, ਗਲਤ ਸੀ। ਮੁਕਟਮਣੀ ਸ਼ਾਸਤਰੀ ਹੋਣੀ ਜਾਂ ਕੋਈ ਹੋਰ, ਕਿਸੇ ਦੀ ਇੱਜ਼ਤ ਉੱਤੇ ਹਮਲਾ ਧਰਮ ਨਹੀਂ ਹੁੰਦਾ, ਉਹ ਅਪਰਾਧ ਹੁੰਦਾ ਹੈ। ਆਓ ਅਸੀਂ ਨਵੀਂ ਪੀੜ੍ਹੀ ਨੂੰ ਨਸੀਹਤ ਦੇਈਏ। ਸਭ ਤੋਂ ਪਹਿਲਾਂ ਅਸੀਂ ਇਨਸਾਨ ਹਾਂ, ਇਨਸਾਨੀਅਤ ਨਾਲ ਵਰਤਾਓ ਕਰੋ। ਜੈ ਹਿੰਦ, ਜੈ ਭਾਰਤ।